ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਲੋਕ ਸਭਾ ਚੋਣਾਂ ਦੇ ਚੱਲਦਿਆਂ ਉਮੀਦਵਾਰ, ਸਿਆਸੀ ਪਾਰਟੀ ਦੇ ਨੇਤਾ ਜੋ ਨੇ, ਉਹ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ ਹੈ ਤਾਂ ਕਿ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਜ਼ਰੂਰ ਜਿੱਤਣ। ਇੱਕ ਪਾਸੇ ਜਿੱਥੇ ਇਹਨਾਂ ਚੋਣਾਂ ਦੇ ਵਿੱਚ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਪਰ ਇੱਕ ਵੀਡੀਓ ਹੁਣ ਅਜਿਹੀ ਸਾਹਮਣੇ ਆਈ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਹੀ ਵਿਰੋਧ ਹੋ ਗਿਆ। ਜੀ ਹਾਂ, ਲੋਕ ਸਭਾ ਚੋਣਾਂ ਦੇ ਚੱਲਦਿਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਦਾ ਆਮ ਲੋਕਾਂ ਤੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਤੇ ਹੁਣ ਜਿਸ ਤਾਜ਼ਾ ਮਾਮਲੇ ਦੀ ਅਸੀਂ ਗੱਲ ਕਰ ਰਹੇ ਹਾਂ, ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕਾਲੂ ਰਾਏ ਹਿਠਾੜ ਤੋਂ ਸਾਹਮਣੇ ਆਇਆ, ਜਿੱਥੇ ਆਮ ਆਦਮੀ ਪਾਰਟੀ ਵਿਧਾਇਕ ਰਜਨੀਸ਼ ਦਈਆ ਦਾ ਕਿਸਾਨ ਯੂਨੀਅਨ ਸਿੱਧੂਪੁਰ ਮਮਦੋਟ ਦੇ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਵਿਧਾਇਕ ਲੋਕਾਂ ਦੇ ਨਾਲ ਭਿੜਦਾ ਹੋਇਆ ਨਜ਼ਰ ਆਇਆ, ਇੱਕ ਦੂਸਰੇ ਨੂੰ ਉਂਗਲ ਤੱਕ ਦਿਖਾਉਂਦੇ ਹੋਏ ਇਹ ਦਿਖਾਈ ਦਿੱਤੇ। ਜੀ ਹਾਂ, ਇਸ ਵੀਡੀਓ ਨੂੰ ਸੋਸ਼ਲ ਮੀਡੀਆ ਉੱਤੇ ਕਾਫੀ ਵਾਰ ਦੇਖਿਆ ਜਾ ਚੁੱਕਿਆ ਤੇ ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੀ ਪੂਰਾ ਮਾਮਲਾ, ਆਓ ਦੇਖਦੇ ਹਾਂ।
ਜੇ ਇੱਕ ਮਿੰਟ ਯਾਰ, ਗੱਲ ਸੁਣੋ ਤੁਸੀਂ, ਜੇ ਇਹ ਇੱਕ ਗੱਲ ਸੁਣ ਸੱਚੀ, ਜੇ ਸੱਚਾ ਤਾਂ ਗੱਲ ਸੁਣ।
ਕੋਈ ਗੱਲ ਨਹੀਂ,
ਸੱਚਾ ਹਾਂ, ਮੈਂ ਸੱਚਾ ਗੱਲ ਸੁਣਦਾ ਗੱਲ।
ਯਾਰ ਉਹਨਾਂ ਵੀ ਉਹ ਵੀ ਤਾਂ ਪਿੰਡ ਦਾ ਹੱਕਦਾਰ ਆ ਨਾ ਵਿੱਚ।
ਸਿੰਘ ਤੁਹਾਡਾ ਪਿੰਡ
ਗੱਲ ਕਰੋ, ਗੱਲ ਕਰੋ ਨਾ ਯਾਰ, ਗੱਲ ਕਰੋ ਨਾ ਤੁਸੀਂ, ਜਿਹੜੀ ਜਿੱਥੇ ਜਿਹੜੀ ਸੋਲਿਡ ਗੱਲ ਆ ਉਹ ਗੱਲ ਕਰੋ ਯਾਰ। ਤੁਸੀਂ ਹੁਣ
ਗੱਲ ਕਰਦੇ ਪੁੱਛੋ ਮੇਰੇ ਪਿੰਡ ਬਿਲਕੁਲ ਨਹੀਂ
ਪਿੰਡ ਸਾਡਾ ਇਹ ਇਕੱਲਾ ਤੇਰਾ ਥੋੜੀ ਯਾਰ।
ਯਾਰ ਮੈਂ ਕਿਹੜਾ ਸਵਾਲ ਪੁੱਛਾਂ?
ਚਲੋ ਪੁੱਛ, ਤੂੰ ਪੁੱਛ, ਪਿੰਡ ਵਾਲ ਪੁੱਛ ਸਵਾਲ।
ਹਾਂ, ਤੂੰ ਸਾਨੂੰ ਐਮਐਲ ਸਾਹਿਬ ਸਾਨੂੰ ਦੱਸ ਵੀ ਅਸੀਂ ਤੇਰਾ ਕਸੂਰ ਕੀ ਸਾਡਾ ਵਗਾ, ਅਸੀਂ ਤੇਰਾ ਵਿਗਾੜਿਆ ਕੀ ਸੀਗਾ? ਤੂੰ ਸਾਨੂੰ ਇਸ ਬੰਦੇ ਨੂੰ ਭੇਜਿਆ ਮੇਰੇ ਘਰ 'ਚ, ਰਾਮੇ ਸਰਪੰਚ ਨੂੰ ਭੇਜਿਆ। ਮੈਂ ਆਪਦੇ ਪਿੰਡ 'ਚੋਂ ਡੇਢ ਸੌ ਵੋਟ ਮੇਰੇ ਘਰ ਤੋਂ ਲੈ ਕੇ ਚੱਲਦਾ, ਮੈਂ ਤੁਹਾਨੂੰ ਪਵਾਈਆਂ। ਮੈਂ ਭਾਵੇਂ ਅਕਾਲੀ ਦਲ ਦਾ ਨੁਮਾਇੰਦਾ ਜਿੱਤਿਆ ਵੀ ਸੀਗਾ ਮੈਂ ਬਲਾਕ ਤੋਂ, ਪਰ ਮੈਂ ਇਸ ਬੰਦੇ ਨੂੰ ਵੇਖਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਤੂੰ ਸਾਡੀ ਜ਼ਮੀਨ ਦਾ ਨੁਕਸਾਨ ਕੀਤਾ, ਤੇਰੇ ਘਰ ਵੀ ਅਸੀਂ ਗਏ, ਸੱਤ ਮਹੀਨੇ ਅਸੀਂ ਤੇਰੀਆਂ ਮਿੰਨਤਾਂ ਹਾੜੇ ਕੱਢੇ। ਸੁਣੋ ਇੱਕ ਮਿੰਟ ਸੁਣੋ, ਉਸ ਤੋਂ ਬਾਅਦ ਦੇਖੋ ਐਮਐਲ ਸਾਹਿਬ, ਗੱਲ ਸੁਣੋ।
ਬਲਵਿੰਦਰ ਸੁਣ, ਮੇਰੀ, ਮੈਂ ਫਿਰ ਬੇਨਤੀ ਸੁਣ ਲਓ ਜੇ ਤਾਂ ਕਿਸਾਨੀ ਮੁੱਦੇ ਤੇ ਗੱਲ ਕਰਨੀ ਹੈ, ਕਿਸਾਨ ਜੇ ਇੱਕ ਜੇ ਜੇ ਜਥੇਬੰਦੀ ਤੌਰ ਤੇ ਗੱਲ ਕਰਨੀ ਮੇਰੇ ਨਾਲ, ਫਿਰ ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਜਵਾਬ ਦੇ ਚੁੱਕਿਆ।
ਜੀ।
ਨਹੀਂ ਜੀ, ਇਹ ਕਿਸਾਨੀ ਆ, ਇਹ ਕਿਸਾਨੀ ਆ।
ਐਮਐਲ ਸਾਹਿਬ ਦੇਖੋ
ਨਹੀਂ, ਇਹ ਕਿਸਾਨ ਨਹੀਂ ਆ, ਤੁਸੀਂ ਇਹਨੂੰ ਕਿਸਾਨ ਨਹੀਂ ਮੰਨਦੇ ਹੋ।
ਇਹ ਕੋਈ ਨਹੀਂ
ਇਹ ਕਿਸਾਨ ਨਹੀਂ ਮੰਨਦੇ ਹੋ।
ਸੇਵਕ ਤੂੰ ਆਪਦੇ
ਇਹ ਯਾਰ ਇੱਕ ਮਿੰਟ ਯਾਰ, ਚੁੱਪ ਕਰ ਯਾਰ।
ਤੁਸੀਂ ਹੁਣ ਆਇਓ ਐਜ਼ ਏ ਜਥੇਬੰਦੀ ਤੌਰ ਤੇ, ਤੁਸੀਂ ਜਥੇਬੰਦੀ ਤੌਰ ਤੇ ਆਏ ਹੋ, ਮੈਂ ਤੁਹਾਡੇ ਇੱਕ ਮਿੰਟ ਯਾਰ ਗੱਲ ਕਰ ਲੈਂਦਾ। ਤੁਸੀਂ ਜਥੇਬੰਦੀ ਤੌਰ ਤੇ ਆਏ ਹੋ, ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਹੋਰ ਬਾਕੀ ਆਗੂਆਂ ਨੂੰ ਜਵਾਬ ਦੇ ਚੁੱਕਿਆ। ਤੁਸੀਂ ਪਿੰਡ ਲੈਵਲ ਤੇ ਜੇ ਕੋਈ ਗੱਲ ਕਰਨੀ ਹੈ, ਪਿੰਡ ਦੀ ਪੰਚਾਇਤ ਦੇ ਲੈਵਲ ਤੇ ਗੱਲ ਕਰਨੀ ਹੈ, ਮੇਰੇ ਦਫ਼ਤਰ ਆਓ ਗੱਲ।
ਇਹ ਨਹੀਂ ਜੀ, ਤੁਹਾਡੇ ਦਫ਼ਤਰ ਕਿਉਂ? ਤੁਸੀਂ ਵੋਟਾਂ ਦਫ਼ਤਰ ਮੰਗਣ ਡਏ ਹੋ? ਲੋਕਾਂ ਦੇ ਪਿੰਡਾਂ ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ।
ਸੱਤ ਮਹੀਨੇ
ਪਿੰਡਾਂ ਜਾ ਕੇ ਵੋਟਾਂ ਮੰਗਣ ਐਮਐਲਏ ਸਾਹਿਬ
ਨਹੀਂ, ਨਾਲੇ ਆਪਣੇ ਮੁੱਖ ਮੰਤਰੀ ਨੇ ਮੁੱਖ ਮੰਤਰੀ ਨੇ ਕਿਹਾ ਸੀ ਨਾ ਪਿੰਡਾਂ 'ਚ ਘਰਾਓ ਕਰਾਓ, ਮੁੱਖ ਮੰਤਰੀ ਨੇ ਕਿਹਾ ਸੀ ਨਾ ਆਪਾਂ ਨੂੰ।
ਜਾ ਕੇ ਵੋਟਾਂ ਮੰਗਣ ਡਏ ਆ। ਤੁਸੀਂ ਇਹ ਲੋਕਾਂ ਨੂੰ ਸਿਖਾਇਆ ਹੈ।
ਪੁੱਛਦੇ ਮੈਂ ਤੁਹਾਡੇ ਤੋਂ।
ਪਰ ਸਾਡਾ
ਤੁਸੀਂ ਲੋਕਾਂ ਨੂੰ ਸਿਖਾਇਆ।
ਜਵਾਬ ਦੇ ਘਰੋਂ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ, ਇਹ ਤਾਂ ਇਹਦਾ ਲੀਗਲ ਏ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸਵਾਲ ਪੁੱਛਣ ਨੂੰ।
ਇੱਕ ਮਿੰਟ, ਇੱਕ ਤੁਸੀਂ ਸਾਡੇ ਤੇ ਕੇਸ ਪਾਇਆ ਜੀ
ਮਾਨਹਾਨੀ ਦਾ, ਮਾਨਹਾਨੀ ਦਾ।
ਮਾਨਹਾਨੀ ਦਾ। ਦੱਸੋ ਪੈਸੇ ਲੈ ਕੇ ਨਹੀਂ? ਚਲੋ ਗੁਰਦਾਰੇ ਚੱਲੀਏ।
ਚਲੋ ਆਓ ਜੀ,
ਚਲੋ ਆਓ, ਇੱਧਰ ਆਓ, ਚਲੋ ਯਾਰ, ਆਓ, ਚਲੋ ਆਓ ਇੱਧਰ।
ਆਓ ਗੁਰਦੁਆਰੇ ਚੱਲੀਏ। ਪੈਸੇ ਲੈ ਤੁਹਾਡੇ, ਉਹ ਤੁਹਾਡੇ ਪੀਏ ਨੇ, ਦੋਨਾਂ ਨੇ ਮਿਲ ਕੇ ਪੈਸੇ ਲਏ, ਉਹ ਸਾਡੇ ਬੰਦੇ ਤੋਂ ਲਏ ਆ।
ਨਾ ਮੈਂ ਪੈਸੇ ਲਏ।
ਆਓ ਗੁਰਦੁਆਰਾ ਸਾਹਿਬ।
ਉਹ ਇੱਕ ਮਿੰਟ, ਆਪਾਂ ਇੱਥੇ ਨਹੀਂ, ਆਪਾਂ ਜਾਮੜੀ ਸਾਹਿਬ।
ਆ ਚਲੋ
ਚਲੋ ਚਲੋ
ਸਾਹਿਬ ਇੱਥੇ ਵੀ
ਲਿਆਓ, ਕੋਈ ਗੱਲ ਨਹੀਂ।
ਟਾਈਮ ਦੱਸੋ, ਟਾਈਮ ਦੱਸੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਨਹੀਂ, ਐਮਐਲਏ ਸਾਹਿਬ ਟਾਈਮ ਦੱਸੋ, ਟਾਈਮ ਦੱਸੋ ਜੀ।
ਯਾਰ ਦੱਸਤਾ ਜਦੋਂ ਵਿੱਚ ਸਾਂਝੇ ਬੰਦੇ ਤੋਂ ਇਹ ਕਹਿਤਾ ਹੋ ਜੂਗੀ ਗੱਲ, ਖਤਮ ਹੋ ਜੂਗਾ।
ਮੇਰੇ ਕੋਲ
ਜੋ ਕਹਿਤਾ ਹੀ ਫਿਰ ਮੈਂ ਤੂੰ ਕਹਿਤਾ, ਇੱਕ ਮਿੰਟ ਗੱਲ ਕਹਿਤੀ, ਇੱਕ ਮਿੰਟ ਗੱਲ ਪਿਆਰ ਨਾਲ, ਹੁਣ ਪਿਆਰ ਨਾਲ ਯਾਰ, ਇੱਕ ਮਿੰਟ ਟਾਈਮ ਹੀ ਹੈ ਨਾ ਬਾਬਾ ਮੇਰੀ, ਇੱਕ ਮਿੰਟ ਗੱਲ ਸੁਣ ਲੈ।
ਸਾਡੇ ਕੋਲ
ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਮਿੰਟ,
ਅਸੀਂ ਵੀ ਕਿਸਾਨ। ਇੱਕ ਮਿੰਟ ਯਾਰ, ਮੇਰੇ ਮੇਰੇ ਐਮਐਲਏ ਸਾਹਿਬ ਨਾਲ ਗੱਲ ਕਰਨਾ।
ਚੁੱਪ ਕਰ ਯਾਰ। ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਨਹੀਂ, ਇਲਜ਼ਾਮ ਨਹੀਂ ਲਾਏ, ਇਹਨਾਂ ਐਫੀਡੇਵਿਟ ਦਿੱਤੇ ਆ, ਇਹਨਾਂ ਐਫੀਡੇਵਿਟ ਦਿੱਤੇ ਆ।
ਉਹ ਇੱਕ ਮਿੰਟ ਬਾਬਾ ਜੀ,
ਐਫੀਡੇਵਿਟ ਤਾਂ ਮੈਂ ਦੱਸ ਦੇ ਦਾ
ਦੇ ਦੇ ਯਾਰ।
ਤੁਸੀਂ ਐਫੀਡੇਵਿਟ
ਰੋਕਦੇ
ਵੀ ਤੁਸੀਂ ਵੀ ਲੈ ਕੇ ਧਰਨਾ ਲਾਇਆ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਪੰਜਾਬ ਨਹੀਂ ਲਾਈ, ਸੱਚ ਹੈ।
ਮੈਂ ਕਿਹਾ ਇਹਨਾਂ ਨੇ ਐਫੀਡੇਵਿਟ ਦੇ ਦਿੱਤੇ, ਠੀਕ ਹੈ? ਐਫੀਡੇਵਿਟ ਸੱਚੇ ਨੇ ਕਿ ਝੂਠੇ ਨੇ, ਇਹ ਕੋਰਟ ਫੈਸਲਾ ਕਰੇਗਾ।
ਨਹੀਂ, ਤੁਸੀਂ ਨਿਆਂ ਤਾਂ ਦਿਓ ਨਾ, ਆਪਾਂ ਪੰਚਾਇਤੀ ਤੌਰ ਤੇ ਤੁਸੀਂ ਮੰਗੇ ਸੀਗੇ, ਤੁਸੀਂ ਮੰਗੇ ਸੀਗੇ, ਇੱਕ ਮਿੰਟ, ਤੁਸੀਂ ਸਬੂਤ ਮੰਗੇ ਸੀਗੇ,
ਪੰਜ ਕਰੋੜ ਦਾ ਕਾਹਦਾ
ਇਹ ਕੋਰਟ ਫੈਸਲਾ ਕਰੇਗਾ।
ਤੁਸੀਂ ਸਬੂਤ ਮੰਗੇ ਸੀਗੇ, ਮੈਂ ਕਹਿੰਦਾ ਸਬੂਤ ਇਹਨਾਂ ਦਾ, ਆਓ ਗੁਰਦੁਆਰੇ ਬੈਠੀਏ।
ਉਹ ਸਬੂਤ ਉਹ ਸਬੂਤ ਤੁਸੀਂ ਅਦਾਲਤ
ਗੁਰਦੁਆਰੇ ਬੈਠੀਏ। ਅਦਾਲਤ ਨੂੰ ਯਾਰ ਬਾਅਦ ਵੇਖਾਂਗੇ, ਤੁਸੀਂ ਗੁਰਦੁਆਰਾ ਚੱਲੀਏ, ਜਿਹੜੇ ਗੁਰਦੁਆਰੇ ਦੀ ਗੱਲ
ਜੇ ਮੈਂ ਝੂਠਾ, ਇੱਕ ਮਿੰਟ, ਜੇ ਮੈਂ ਝੂਠਾ, ਉਹ ਪਹਿਲਾਂ ਗੱਲ ਸੁਣੋ।
ਗੁਰਦੁਆਰੇ ਚੱਲੀਏ।
ਇੱਕ ਮਿੰਟ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੈਂ ਗੁਰਦੁਆਰੇ ਜਾਣ ਨੂੰ ਤਿਆਰ ਹਾਂ।
ਐਤਵਾਰ ਦਾ ਟਾਈਮ ਦੱਸੋ ਕਿੰਨੇ ਵਜੇ ਜਾਣਾ?
ਸੁਣੋ ਤੁਸੀਂ, ਗੱਲ ਸੁਣ, ਸੱਚਾ ਜੇ ਸੱਚਾ ਤਾਂ ਗੱਲ ਸੁਣ।
ਐਤਵਾਰ ਦੱਸੋ ਕਿੰਨੇ ਵਜੇ ਜਾਣਾ? ਹਾਂ, ਸੱਚਾ।
ਹਾਂ, ਮੈਂ ਸੱਚਾ, ਗੱਲ ਸੁਣਦਾ, ਗੱਲ ਮੈਂ ਤੁਹਾਨੂੰ ਦੱਸਦਾ।
ਦੱਸੋ, ਉਂਗਲ ਥੱਲੇ ਕਰੋ।
ਮੈਂ ਤੁਹਾਨੂੰ ਦੱਸਦਾ।
ਉਂਗਲ ਯਾਰ ਥੱਲੇ,
ਉਂਗਲ ਉਂਗਲ ਦਾ ਰਾਈਟ ਨਹੀਂ ਹੈਗਾ। ਉਂਗਲ ਉਂਗਲ ਕਿਹੜੀ ਗੱਲ ਨਹੀਂ, ਉਂਗਲ ਦਾ ਰਾਈਟ ਕੀ ਹੈਗਾ? ਨਹੀਂ ਇਹ ਯਾਰ, ਇਹ ਕੀ ਗੱਲ ਹੋ ਗਈ ਹੈ ਯਾਰ? ਇਹ ਇਹ ਕੀ ਮਤਲਬ ਹੋਇਆ? ਕਿਉਂ ਕੋਟ ਪਾਈ ਅਸੀਂ ਯਾਰ, ਕੋਟ ਪਾਈ ਯਾਰ, ਕੋਟ ਪਾਈ ਅਸੀਂ।
ਯਾਰ ਮੇਰਾ ਕੋਈ ਕਿਆ ਹੀ ਯਾਰ, ਨਹੀਂ ਯਾਰ,
ਤੁਸੀਂ ਆਪਦੇ
Subscribe to One India channel and never miss an update.